ਸਮੇਂ-ਸਮੇਂ ਦੇ ਉੱਪਰ ਭਾਰਤੀ ਖਿੱਤੇ ਦੇ ਉੱਪਰ ਜਿਹੜੇ ਹਮਲਾਵਰ ਸੀ ਉਹ ਚੜ੍ਹ ਕੇ ਆਏ, ਕੋਈ ਇੱਥੋਂ ਲੁੱਟ ਕੇ ਲੈ ਕੇ ਗਿਆ ਤੇ ਕਿਸੇ ਨੇ ਆਪਣਾ ਰਾਜ ਸਥਾਪਿਤ ਕੀਤਾ। ਇੱਕ ਐਸਾ ਹੀ ਜ਼ਾਲਮ ਧਾੜਵੀ ਭਾਰਤੀ ਖਿੱਤੇ ਦੇ ਉੱਪਰ ਹਮਲਾ ਕਰਦਾ ਹੈ, ਜਿਹੜਾ ਲੱਖਾਂ ਲੋਕਾਂ ਨੂੰ ਕਤਲ ਕਰਦਾ ਹੈ ਤੇ ਕਰੋੜਾਂ ਰੁਪਏ ਲੁੱਟ ਕੇ ਲੈ ਜਾਂਦਾ ਹੈ ਤੇ ਆਖਰ ਉਹ ਸਿੱਖਾਂ ਦੇ ਕੋਲੋਂ ਹਾਰ ਜਾਂਦਾ ਹੈ। ਇਹ ਕੌਣ ਸੀ ਤੇ ਹਮਲਾ ਕਦੋਂ ਹੋਇਆ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਹਾਨ ਪਰਉਪਕਾਰ ਕਰਦਿਆਂ ਵਿਸਾਖੀ 1699 ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਤਾਂ ਖਾਲਸੇ ਦੇ ਵਿੱਚ ਐਸੇ ਗੁਣ ਭਰ ਦਿੱਤੇ ਕਿ ਖਾਲਸਾ ਜਿਹੜਾ ਉਹ ਗਰੀਬਾਂ ਦੀ ਰੱਖਿਆ ਕਰਦਾ ਹੈ ਤੇ ਜ਼ਾਲਮਾਂ ਦੇ ਨਾਲ ਟੱਕਰ ਲੈਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ 8 ਸਾਲ ਪੰਜਾਬ ਦੇ ਵਿੱਚ ਆਣ ਕੇ ਮੁਗਲੀਆ ਸਲਤਨਤ ਨੂੰ ਵਖਤ ਪਾਈ ਰੱਖਿਆ। 8 ਸਾਲਾਂ ਬਾਅਦ ਜਾ ਕੇ 1716 ਈਸਵੀ ਨੂੰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦ ਹੋ ਗਏ ਤਾਂ ਸਿੱਖ ਕੌਮ ਇੱਕ ਵਾਰ ਚੁੱਪਚਾਪ ਸ਼ਾਂਤ ਚਿੱਤ ਜਿਹੜੀ ਉਹ ਬੈਠ ਜਾਂਦੀ ਹੈ। 1716 ਤੋਂ ਲੈ ਕੇ 26 ਤੱਕ ਸਿੱਖਾਂ ਨੇ ਕੋਈ ਵੀ ਜਿਹੜੀ ਕਾਰਵਾਈ ਉਹ ਨਹੀਂ ਸੀ ਕੀਤੀ। ਫਿਰ 1726 ਤੋਂ ਬਾਅਦ ਜਦੋਂ ਭਾਈ ਤਾਰਾ ਸਿੰਘ ਵਾਂ ਦੀ ਸ਼ਹਾਦਤ ਹੁੰਦੀ ਹੈ ਤੇ ਉਸ ਤੋਂ ਬਾਅਦ ਸਿੱਖਾਂ ਨੇ ਕੁਝ ਫੈਸਲੇ ਕੀਤੇ ਔਰ ਇਹਨਾਂ ਫੈਸਲਿਆਂ ਤੋਂ ਬਾਅਦ ਸਿੱਧੀ ਮੁਗਲੀਆ ਸਲਤਨਤ ਦੇ ਨਾਲ ਸਿੱਖਾਂ ਨੇ ਟੱਕਰ ਲੈਣ ਦਾ ਫੈਸਲਾ ਕਰ ਲਿਆ ਸੀ। ਤਾਂ ਜਿਸ ਦੇ ਸਿੱਟੇ ਵਜੋਂ ਮੁਗਲ ਜਿਹੜੇ ਸਨ ਸਿੱਖਾਂ ਦੇ ਅੱਗੇ ਝੁਕ ਗਏ ਔਰ ਉਹਨਾਂ ਨੇ ਨਵਾਬੀ ਦੀ ਪੇਸ਼ਕਸ਼ ਸਿੱਖਾਂ ਨੂੰ ਕੀਤੀ। ਨਵਾਬ ਕਪੂਰ ਸਿੰਘ ਦੇ ਕੋਲ ਥੋੜ੍ਹਾ ਸਮਾਂ ਨਵਾਬੀ ਰਹਿੰਦੀ ਹੈ ਤੇ ਬਾਅਦ ਵਿੱਚ ਜਿਹੜੀ ਸੀ ਜ਼ਕਰੀਆ ਖਾਨ ਨੇ ਉਹ ਨਵਾਬੀ ਵਾਪਸ ਲੈ ਲਈ ਸੀ। ਤਾਂ ਇਸ ਤੋਂ ਬਾਅਦ ਸਿੱਖ ਜਿਹੜੇ ਸੀ ਉਹ ਪੈਰਾਂ ਸਿਰ ਹੋ ਗਏ ਸੀ। ਭਾਵੇਂ ਉਹਨਾਂ ਦੇ ਕੋਲ ਕੋਈ ਸ਼ਸਤਰ ਬਹੁਤੇ ਚੰਗੇ ਨਹੀਂ ਸੀ, ਭਾਵੇਂ ਸਿੱਖਾਂ ਕੋਲ ਖਾਣ ਵਾਸਤੇ ਵੀ ਕੋਈ ਬਹੁਤਾ ਕੁਝ ਨਹੀਂ ਸੀ, ਉਹ ਜੰਗਲਾਂ ਦੇ ਵਿੱਚ ਰਹਿੰਦੇ ਸੀ, ਪਹਾੜਾਂ ਦੇ ਵਿੱਚ ਛੁਪ ਕੇ ਰਹਿੰਦੇ ਸੀ, ਪਰ ਸਮੇਂ-ਸਮੇਂ ਦੇ ਉੱਪਰ ਪੰਜਾਬ ਦੇ ਵਿੱਚ ਕਾਰਵਾਈਆਂ ਸਿੱਖ ਜਿਹੜੇ ਉਹ ਕਰਦੇ ਸੀ। ਦੂਜੇ ਪਾਸੇ ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਨ ਜਿਹੜਾ ਸੀ ਉਹ ਸਿੱਖਾਂ ਦੇ ਸਿਰਾਂ ਦੇ ਮੁੱਲ ਪਾ ਰਿਹਾ ਸੀ। ਜੇ ਕੋਈ ਸਿੱਖ ਦੀ ਦੱਸ ਪਾਉਂਦਾ ਹੈ ਉਹਨੂੰ ਵੀ ਇਨਾਮ ਦਿੱਤਾ ਜਾਂਦਾ, ਜਿਹੜਾ ਸਿੱਖ ਨੂੰ ਫੜ ਕੇ ਲਿਆਉਂਦਾ ਉਹਨੂੰ ਵੀ ਇਨਾਮ ਦਿੱਤਾ ਜਾਂਦਾ ਔਰ ਜਿਹੜਾ ਸਿੱਖ ਦਾ ਸਿਰ ਲੈ ਕੇ ਆਉਂਦਾ ਉਹਨੂੰ ਵੀ ਇਨਾਮ ਦਿੱਤਾ ਜਾਂਦਾ ਹੈ। ਇਸ ਸਮੇਂ ਦੌਰਾਨ ਇੱਕ ਹਮਲਾਵਰ ਭਾਰਤੀ ਖਿੱਤੇ ਦੇ ਉੱਪਰ ਚੜ੍ਹ ਕੇ ਆਉਂਦਾ ਹੈ, ਹਮਲਾ ਕਰਨ ਵਾਸਤੇ ਆਉਂਦਾ। ਭਾਵੇਂ ਕਿ ਭਾਰਤੀ ਖਿੱਤੇ ਦੇ ਵਿੱਚ ਇਹ ਲੰਮੇ ਸਮੇਂ ਬਾਅਦ ਹਮਲਾ ਹੋਇਆ ਸੀ, ਕਿਉਂਕਿ ਬਾਬਰ ਤੋਂ ਬਾਅਦ ਮੁਗਲਾਂ ਦੀ ਸਲਤਨਤ ਜਿਹੜੀ ਉੱਥੇ ਕਾਇਮ ਹੋ ਚੁੱਕੀ ਸੀ, ਤਾਂ ਕਿਸੇ ਦੀ ਬਹੁਤੀ ਹਿੰਮਤ ਨਹੀਂ ਸੀ ਪਈ ਕਿ ਕੋਈ ਹਮਲਾ ਕਰਕੇ ਜਿਹੜਾ ਮੁਗਲਾਂ ਦੇ ਨਾਲ ਟੱਕਰ ਲੈ ਸਕੇ। ਤਾਂ ਇਹ ਕੌਣ ਸੀ? ਇਹ ਭੇਡਾਂ ਚਾਰਨ ਵਾਲਿਆਂ ਦਾ ਇੱਕ ਬੱਚਾ ਨਾਦਰ, ਜਿਹੜਾ ਸਹਿਜੇ ਸਹਿਜੇ ਜਿਹੜਾ ਈਰਾਨ ਦਾ ਬਾਦਸ਼ਾਹ ਬਣ ਜਾਂਦਾ, ਫਿਰ ਉਹ ਕਾਬਲ ਤੇ ਹਮਲਾ ਕਰਦਾ ਹੈ ਔਰ ਪੂਰੀ ਤਾਕਤ ਦੇ ਨਾਲ nadar Shah ਜਿਹੜਾ ਸੀ ਫਿਰ ਭਾਰਤ ਦੇ ਉੱਪਰ ਹਮਲਾ ਕਰਦਾ ਹੈ। ਤਾਂ ਸਾਰਿਆਂ ਤੋਂ ਪਹਿਲਾਂ ਲਾਹੌਰ ਪੈਂਦਾ ਸੀ। ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਂ, ਉਹਨੇ ਦੇਖਿਆ ਵੀ ਮੈਂ ਨਾਦਰ ਦੇ ਨਾਲ ਲੜ ਨਹੀਂ ਸਕਦਾ, ਤਾਂ ਉਹਨੇ ਨਾਦਰ ਦੇ ਨਾਲ ਸੁਲ੍ਹਾ ਕਰ ਲਈ ਸੀ। ਨਾਦਰ ਨੂੰ ਆਪਣੇ ਵੱਲੋਂ ਪੈਸੇ ਭਰਨ ਤੋਂ ਬਾਅਦ ਉਹਨੇ ਲਾਹੌਰ ਦੀ ਸੂਬੇਦਾਰੀ ਨਾਦਰ ਦੇ ਕੋਲੋਂ ਜਿਹੜੀ ਉਹ ਪ੍ਰਾਪਤ ਕਰ ਲਈ। ਤਾਂ ਫਿਰ ਉਸ ਤੋਂ ਬਾਅਦ ਕੀ ਹੁੰਦਾ ਏ ਕਿ ਨਾਦਰ ਜਿਹੜਾ ਏ ਜ਼ਕਰੀਆ ਖਾਨ ਨੂੰ ਲਾਹੌਰ ਦਾ ਸੂਬੇਦਾਰ ਬਣਾਉਣ ਤੋਂ ਬਾਅਦ ਆਪ ਜਿਹੜਾ ਉਹ ਦਿੱਲੀ ਦੇ ਉੱਪਰ ਹਮਲਾ ਕਰਨ ਵਾਸਤੇ ਚਲਿਆ ਜਾਂਦਾ ਹੈ।
ਅਗਲੇ ਬੰਨੇ ਦਿੱਲੀ ਦਾ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਸੀ, ਜਿਹੜਾ ਮੁਗਲਾਂ ਦੇ ਵਿੱਚੋਂ ਸਭ ਤੋਂ ਕਮਜ਼ੋਰ ਬਾਦਸ਼ਾਹ ਸੀ। ਭਾਵੇਂ ਕਿ ਬਾਬਰ ਤੋਂ ਲੈ ਕੇ ਜਿਹੜੇ ਆ ਮੁਗਲ ਦਿੱਲੀ ਦੇ ਵਿੱਚ ਰਾਜ ਕਰਦੇ ਆ ਰਹੇ ਸੀ, ਤਾਂ ਇਸ ਵੇਲੇ ਤੱਕ ਜਿਹੜਾ ਮੁਹੰਮਦ ਸ਼ਾਹ ਰੰਗੀਲਾ ਜਿਹੜਾ ਉਹ ਇੱਥੇ ਰਾਜ ਕਰ ਰਿਹਾ ਸੀ, ਤਾਂ ਉਹ ਬਹੁਤ ਕਮਜ਼ੋਰ ਸੀ ਔਰ ਰੰਗ ਰਲੀਆਂ ਦੇ ਵਿੱਚ ਦਿਨ ਰਾਤ ਰੁੱਝਾ ਰਹਿੰਦਾ ਸੀ। ਉਹ ਆਪਣੇ ਰੰਗ ਰਲੀਆਂ ਦੇ ਵਿੱਚ ਰੁੱਝਾ ਰਹਿਣ ਕਰਕੇ ਜਿਹੜਾ ਸੀ ਉਹਦਾ ਰਾਜ ਪ੍ਰਬੰਧ ਜਿਹੜਾ ਬਹੁਤਾ ਕੋਈ ਚੰਗਾ ਵੀ ਨਹੀਂ ਸੀ। ਤਾਂ ਜਿਸ ਵੇਲੇ ਦੇ ਨਾਲ ਨਾਦਰ ਜਿਹੜਾ ਵਾ ਹਮਲਾ ਕਰਦਾ ਹੈ ਤੇ ਅੱਗੋਂ ਮੁਹੰਮਦ ਸ਼ਾਹ ਰੰਗੀਲਾ 1 ਲੱਖ ਦੀ ਗਿਣਤੀ ਦੇ ਵਿੱਚ ਆਪਣੀ ਫੌਜ ਭੇਜਦਾ ਹੈ ਔਰ ਉਹ ਫੌਜ ਜਿਹੜੀ ਹੈ ਨਾਦਰ ਦੀ ਫੌਜ ਨਾਲ ਜਿਹੜੀ ਟੱਕਰ ਲੈਂਦੀ ਹੈ, ਪਰ ਮੁਹੰਮਦ ਸ਼ਾਹ ਰੰਗੀਲੇ ਦੀ, ਭਾਵ ਮੁਗਲਾਂ ਦੀ ਫੌਜ ਜਿਹੜੀ ਬਹੁਤਾ ਲੰਮਾ ਸਮਾਂ ਨਾਦਰ ਦੇ ਸਾਹਮਣੇ ਖਲੋ ਨਾ ਸਕੀ ਤੇ ਆਖਰਕਾਰ ਮੁਗਲ ਜਿਹੜੇ ਉਹ ਹਾਰ ਜਾਂਦੇ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਵੱਡੀ ਗਿਣਤੀ ਵਿੱਚ ਮੁਗਲਾਂ ਦੇ ਸਿਪਾਹੀ ਜਿਹੜੇ ਉਹ ਕਤਲ ਹੋ ਜਾਂਦੇ ਹੈ। ਫਿਰ ਨਾਦਰ ਜਿਹੜਾ ਵਾ ਉਹ ਦਿੱਲੀ ਦੇ ਵਿੱਚ ਪੈਰ ਰੱਖਦਾ ਹੈ। ਤਾਂ ਨਾਦਰ ਜਿਹੜਾ ਦਿੱਲੀ ਦੇ ਵਿੱਚ ਜਾ ਕੇ ਮੁਹੰਮਦ ਸ਼ਾਹ ਰੰਗੀਲੇ ਦੇ ਨਾਲ ਸਮਝੌਤਾ ਕਰਦਾ ਹੈ। ਤਾਂ ਸਮਝੌਤਾ ਬਿਲਕੁਲ ਨਾਦਰ ਦੇ ਅਨੁਸਾਰ ਹੀ ਹੋਣਾ ਸੀ, ਕਿਉਂਕਿ ਨਾਦਰ ਇਸ ਵੇਲੇ ਜੇਤੂ ਜਰਨੈਲ ਸੀ। ਤਾਂ ਫਿਰ ਉੱਥੇ ਸਮਝੌਤੇ ਦੇ ਵਿੱਚ ਬਹੁਤ ਕੁਝ ਜਿਹੜਾ ਲਿਖਿਆ ਜਾਂਦਾ ਹੈ, ਜਿਹੜਾ ਬਿਲਕੁਲ ਇੱਕ ਤਰਫਾ ਸਮਝੌਤਾ ਸੀ। ਨਾਦਰ ਨੇ ਆਪਣੀਆਂ ਸਾਰੀਆਂ ਗੱਲਾਂ ਜਿਹੜੀਆਂ ਉਹ ਮੁਹੰਮਦ ਸ਼ਾਹ ਰੰਗੀਲੇ ਤੇ ਥੋਪ ਦਿੱਤੀਆਂ ਸੀ। ਪਹਿਲੀ ਗੱਲ ਸੀ ਕਿ ਮੁਹੰਮਦ ਸ਼ਾਹ ਰੰਗੀਲੇ ਦੀ ਬੇਟੀ ਦੇ ਨਾਲ ਨਾਦਰ ਦੇ ਪੁੱਤਰ ਸਾਦਰ ਦਾ ਨਿਕਾਹ ਕੀਤਾ ਗਿਆ। ਭਾਵ ਮੁਹੰਮਦ ਸ਼ਾਹ ਰੰਗੀਲੇ ਦੀ ਬੇਟੀ ਜਿਹੜੀ ਪੁੱਤਰੀ ਜਿਹੜੀ ਸੀ ਉਹ ਨਾਦਰ ਦੇ ਪੁੱਤਰ ਨਾਲ ਉਹਦਾ ਵਿਆਹ ਕੀਤਾ ਗਿਆ। ਬਹੁਤ ਸਾਰੇ ਹਾਥੀ, ਘੋੜੇ ਤੇ ਜਿਹੜੇ ਹੀਰੇ ਮੋਤੀ ਜਵਾਹਰਾਤ ਸੀ ਉਹ ਨਾਦਰ ਨੇ ਲੁੱਟ ਲਏ। ਤਾਂ ਫਿਰ ਜਿਹੜਾ ਸੀ ਕਰੋੜਾਂ ਰੁਪਇਆਂ ਦਾ ਖਜ਼ਾਨਾ, ਜਿਹਨੂੰ ਕਿਹਾ ਜਾਂਦਾ ਹੈ ਕਿ ਲਗਭਗ 70 ਕਰੋੜ ਰੁਪਏ ਦੇ ਹੀਰੇ ਮੋਤੀ ਜਵਾਹਰਾਤ ਨਾਦਰ ਨੇ ਜਿਹੜੇ ਉਹ ਇਕੱਠੇ ਕਰ ਲਏ ਸੀ। ਜਿਹੜਾ ਤਖਤੇ ਤਾਊਸ ਸ਼ਾਹਜਹਾਨ ਬਾਦਸ਼ਾਹ ਨੇ ਜਿਹੜਾ ਉਹ ਤਿਆਰ ਕਰਵਾਇਆ ਸੀ ਔਰ ਇਹਦੀ ਵੀ ਕੀਮਤ ਕਰੋੜਾਂ ਦੇ ਵਿੱਚ ਸੀ। ਤਾਂ ਇਹ ਤਖਤੇ ਤਾਊਸ ਜਿਹੜਾ ਸੀ ਇਹ ਵੀ ਨਾਦਰ ਨੇ ਪੁੱਟ ਲਿਆ ਔਰ ਇਹਨੂੰ ਵੀ ਆਪਣੇ ਦੇਸ਼ ਦੇ ਵਿੱਚ ਨਾਲ ਹੀ ਜਿਹੜਾ ਉਹ ਲੈ ਕੇ ਜਾਂਦਾ ਹੈ। ਇਸੇ ਤਰ੍ਹਾਂ ਦੇ ਨਾਲ ਹੀ ਨਾਦਰ ਨੇ ਫਿਰ ਜਿਹੜਾ ਸੀ ਹੋਰ ਜਿਹੜੇ ਆਮ ਲੋਕ ਸੀ ਦਿੱਲੀ ਦੇ ਵਿੱਚ ਰਹਿਣ ਵਾਲੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਲੁੱਟਮਾਰ ਕੀਤੀ ਸੀ। ਭਾਵ ਕਿ ਉਹਨੇ ਕਿਹਾ ਕਿ ਮੈਂ ਭਾਰਤ ਦੇ ਵਿੱਚ ਕੋਈ ਪੈਸਾ ਜਿਹੜਾ ਰਹਿਣ ਨਹੀਂ ਦੇਣਾ, ਸਾਰਾ ਕੁਝ ਲੁੱਟ ਕੇ ਲੈ ਕੇ ਜਾਣਾ। ਤਾਂ ਫਿਰ ਇਹਦੇ ਨਾਲ ਨਾਲ ਉਹਨੇ ਬਹੂ ਬੇਟੀਆਂ ਜਿਹੜੀਆਂ ਸੀ ਉਹਨਾਂ ਨੂੰ ਵੀ ਕੈਦ ਕਰ ਲਿਆ। ਬਹੁਤ ਸਾਰੇ ਹੋਰ ਜਿਹੜੇ ਹੁਨਰਮੰਦ ਲੋਕ ਸਨ, ਜਿਨ੍ਹਾਂ ਦੇ ਕੋਲ ਕਲਾ ਸੀ ਕਿਸੇ ਵੀ ਪ੍ਰਕਾਰ ਦੀ, ਉਹਨਾਂ ਨੂੰ ਵੀ ਉਹਨੇ ਕੈਦ ਕਰ ਲਿਆ ਤੇ ਆਪਣੇ ਨਾਲ ਲਿਜਾਣ ਵਾਸਤੇ ਤਿਆਰੀ ਕੀਤੀ। ਤਾਂ ਇਸ ਸਮੇਂ ਦੌਰਾਨ ਕੀ ਹੁੰਦਾ ਹੈ ਕਿ ਨਾਦਰ ਜਿਹੜਾ ਬਹੁਤ ਹੰਕਾਰ ਦੇ ਵਿੱਚ ਸੀ, ਉਹਦਾ ਪੁੱਤਰ ਸਾਦਰ ਜਦੋਂ ਮਹਿਲਾਂ ਦੇ ਵਿੱਚ ਜਾਂਦਾ ਹੈ, ਕਿਉਂਕਿ ਉਹਦਾ ਵਿਆਹ ਜਿਹੜਾ, ਉਹਦਾ ਨਿਕਾਹ ਜਿਹੜਾ ਮੁਹੰਮਦ ਸ਼ਾਹ ਰੰਗੀਲੇ ਦੀ ਬੇਟੀ ਨਾਲ ਹੋਇਆ ਸੀ, ਤਾਂ ਉੱਥੇ ਕੁਝ ਕੁੜੀਆਂ ਨੇ ਮਖੌਲ ਕਰਕੇ ਕਿਹਾ ਨਾਦਰ ਦੇ ਪੁੱਤਰ ਸਾਦਰ ਨੂੰ ਕਿ ਤੂੰ ਇੱਥੇ ਮਹਿਲਾਂ 'ਚ ਤੇ ਆ ਗਿਆ, ਤੇਰਾ ਕੁਰਸੀਨਾਮਾ ਕੀ ਹੈ? ਤਾਂ ਨਾਦਰ ਦੇ ਪੁੱਤਰ ਦਾ ਕਿਹੜਾ ਕੁਰਸੀਨਾਮਾ ਸੀ, ਉਹ ਤੇ ਭੇਡਾਂ ਚਾਰਨ ਵਾਲਿਆਂ ਦਾ ਪੁੱਤਰ ਸੀ। ਇੱਧਰ ਮੁਹੰਮਦ ਸ਼ਾਹ ਰੰਗੀਲੇ ਦਾ ਕੁਰਸੀਨਾਮਾ ਸੀ, ਕਿਉਂਕਿ ਬਾਬਰ ਤੋਂ ਲੈ ਕੇ ਮੁਗਲਿਆ ਸਾਮਰਾਜ ਜਿਹੜਾ ਦਿੱਲੀ ਦੇ ਤਖਤ ਤੇ ਰਾਜ ਕਰ ਰਿਹਾ ਸੀ।
ਤਾਂ ਉਹ ਜਿਹੜਾ ਨਾਦਰ ਦਾ ਪੁੱਤਰ ਹੈ ਉਹ ਨੀਵੀਂ ਪਾ ਕੇ ਵਾਪਸ ਆ ਜਾਂਦਾ ਹੈ। ਜਦੋਂ ਨਾਦਰ ਨੇ ਵੇਖਿਆ ਕਿ ਮੇਰਾ ਪੁੱਤਰ ਮਹਿਲਾਂ ਦੇ ਵਿੱਚੋਂ ਵਾਪਸ ਆ ਗਿਆ ਤੇ ਉਹਨੇ ਪੁੱਛਿਆ ਵੀ ਕਾਰਨ ਕੀ ਹੈ? ਤਾਂ ਉਸ ਵੇਲੇ ਨਾਦਰ ਦੇ ਪੁੱਤਰ ਨੇ ਕਿਹਾ ਵੀ ਅੱਗੇ ਮੈਨੂੰ ਕੁੜੀਆਂ ਨੇ ਕੁਰਸੀਨਾਮਾ ਪੁੱਛਿਆ। ਤਾਂ ਉਸ ਵੇਲੇ ਉਹਨੇ ਆਪਣੀ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਬੜਾ ਹੰਕਾਰ ਤੇ ਗੁੱਸੇ ਦੇ ਵਿੱਚ ਆਣ ਕੇ ਕਹਿੰਦਾ ਹੈ, ਜਾ ਜਾ ਕੇ ਜਵਾਬ ਦੇ, ਸਾਦਰ ਪਿਸਰੇ ਨਾਦਰ ਨਾਦਰ ਸ਼ਮਸ਼ੀਰ, ਕਿ ਮੈਂ ਸਾਦਰ ਹਾਂ, ਨਾਦਰ ਦਾ ਪੁੱਤਰ ਹਾਂ ਤੇ ਨਾਦਰ ਜਿਹੜਾ ਵਾ ਉਹ ਤਲਵਾਰ ਦੇ ਜ਼ੋਰ ਨਾਲ ਅੱਗੇ ਵਧਿਆ, ਇਸ ਕਰਕੇ ਮੇਰਾ ਕੁਰਸੀਨਾਮਾ ਮੇਰੀ ਤਲਵਾਰ ਹੈ। ਜਿਹੜਾ ਹੰਕਾਰ ਦੇ ਵਿੱਚ ਆਣ ਕੇ ਆਪਣੀ ਤਲਵਾਰ ਦੀ ਗੱਲ ਕਰਦਾ ਸੀ, ਸਿੱਖਾਂ ਦੇ ਕੋਲੋਂ ਉਹ ਹਾਰ ਗਿਆ ਸੀ। ਕਿਉਂ ਹਾਰਿਆ ਸੀ, ਇਹ ਵੀ ਅਸੀਂ ਵਿਚਾਰਨ ਦਾ ਯਤਨ ਕਰਾਂਗੇ। ਤਾਂ ਉਸ ਵੇਲੇ ਦੇ ਨਾਲ ਇੱਕ ਹੋਰ ਘਟਨਾ ਵਾਪਰਦੀ ਦਿੱਲੀ ਦੇ ਵਿੱਚ ਕਿ ਜਦੋਂ ਜਿਹੜਾ ਨਾਦਰ ਹੈ ਉਹ ਜਾਮਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹ ਕੇ ਥੱਲੇ ਉਤਰ ਰਿਹਾ ਸੀ, ਤਾਂ ਉਸ ਵੇਲੇ ਦੇ ਨਾਲ ਕਿਸੇ ਨੇ ਅਫਵਾਹ ਫੈਲਾਤੀ ਕਿ ਨਾਦਰ ਨੂੰ ਜਿਹੜਾ ਉਹ ਕਤਲ ਕਰ ਦਿੱਤਾ ਗਿਆ। ਤਾਂ ਕੁਝ ਜਿਹੜੇ ਉਸ ਵੇਲੇ ਦੇ ਨਾਲ ਮੁਗਲਾਂ ਦੇ ਸਿਪਾਹੀ ਸੀ, ਉਹਨਾਂ ਨੇ ਨਾਦਰ ਦੇ ਸਿਪਾਹੀਆਂ ਨੂੰ ਵੀ ਕਤਲ ਕਰਤਾ। ਨਾਦਰ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਨਾਦਰ ਬਹੁਤ ਗੁੱਸੇ ਵਿੱਚ ਆਇਆ। ਉਹਨੇ ਆਪਣੀ ਤਲਵਾਰ ਨੂੰ ਬੇਮਿਆਨ ਕਰਕੇ ਸਾਹਮਣੇ ਰੱਖ ਲਿਆ ਤੇ ਰੱਖਣ ਤੋਂ ਬਾਅਦ ਕਹਿੰਦਾ ਏ ਕਿ ਜਿੰਨਾ ਚਿਰ ਮੈਂ ਤਲਵਾਰ ਚੁੱਕਦਾ ਨਹੀਂ, ਓਨਾ ਚਿਰ ਕਤਲੇਆਮ ਬੰਦ ਨਹੀਂ ਹੋਣਾ ਚਾਹੀਦਾ। ਤਾਂ ਨਾਦਰ ਦੇ ਸਿਪਾਹੀਆਂ ਨੇ ਫਿਰ ਕਤਲੇਆਮ ਕਰਨਾ ਸ਼ੁਰੂ ਕੀਤਾ। ਇਹ ਸਾਰਾ ਦਿਨ ਕਤਲੇਆਮ ਹੁੰਦਾ ਰਿਹਾ ਔਰ ਇਤਿਹਾਸ ਕਹਿੰਦਾ ਹੈ ਕਿ ਉਹਨੇ 1.25 ਲੱਖ ਬੰਦਾ ਜਿਹੜਾ ਸੀ ਇੱਕ ਦਿਨ ਦੇ ਵਿੱਚ ਕਤਲ ਕਰਤਾ ਸੀ। ਤਾਂ ਉਸ ਵੇਲੇ ਦੇ ਨਾਲ ਦਿੱਲੀ ਦੀਆਂ ਗਲੀਆਂ ਦੇ ਵਿੱਚ ਜਿਹੜਾ ਸੀ ਉਹ ਲੋਥਾਂ ਹੀ ਲੋਥਾਂ ਰੁਲਦੀਆਂ ਫਿਰਦੀਆਂ ਸੀ। ਦਿੱਲੀ ਦੀਆਂ ਗਲੀਆਂ ਜਿਹੜੀਆਂ ਉਹ ਲਹੂ ਲੁਹਾਨ ਹੋਈਆਂ ਪਈਆਂ ਸੀ ਔਰ ਨਾਦਰ ਦੇ ਸਿਪਾਹੀ ਜਿਹੜੇ ਸਨ ਉਹ ਕਤਲੇਆਮ ਕਰ ਰਹੇ ਸੀ। ਮੁਹੰਮਦ ਸ਼ਾਹ ਰੰਗੀਲਾ ਜਿਹੜਾ ਸੀ ਉਹਦੀ ਹਿੰਮਤ ਨਹੀਂ ਸੀ ਪੈ ਰਹੀ ਕਿ ਉਹ ਨਾਦਰ ਨੂੰ ਜਾ ਕੇ ਕਵੇ ਵੀ ਇਹ ਕਤਲੇਆਮ ਤੂੰ ਬੰਦ ਕਰਾ ਦੇ। ਉਸ ਵੇਲੇ ਮੁਹੰਮਦ ਸ਼ਾਹ ਰੰਗੀਲੇ ਦੇ ਵਜ਼ੀਰ ਨੇ ਹਿੰਮਤ ਕੀਤੀ, ਉਹਨੇ ਜਾ ਕੇ ਨਾਦਰ ਦੇ ਅੱਗੇ ਹੱਥ ਜੋੜ ਕੇ ਕਿਹਾ ਵੀ ਤੂੰ ਵੀ ਮੁਸਲਮਾਨ, ਅਸੀਂ ਵੀ ਮੁਸਲਮਾਨ, ਤਾਂ ਕਤਲ ਕਰਨ ਵਾਲੇ ਵੀ ਮੁਸਲਮਾਨ ਤੇ ਜਿਨ੍ਹਾਂ ਨੂੰ ਕਤਲ ਕੀਤਾ ਜਾ ਰਿਹਾ ਉਹ ਵੀ ਮੁਸਲਮਾਨ ਹੈ। ਇਸ ਕਰਕੇ ਆਪਣੇ ਹੀ ਜਿਹੜਾ ਵਾ ਕੌਮ ਦੇ ਬੰਦਿਆਂ ਨੂੰ, ਆਪਣੇ ਹੀ ਕੌਮ ਦੇ ਲੋਕਾਂ ਨੂੰ ਕਿਉਂ ਕਤਲ ਕਰ ਰਿਹਾ? ਇਸ ਕਰਕੇ ਜੋ ਕੁਝ ਹੋਇਆ ਅਸੀਂ ਉਹਦੇ ਤੇਰੇ ਕੋਲੋਂ ਮਾਫੀ ਮੰਗਦੇ ਹਾਂ ਤੇ ਤੂੰ ਕਤਲੇਆਮ ਜਿਹੜਾ ਉਹ ਬੰਦ ਕਰਾ ਦੇ। ਫਿਰ ਜਾ ਕੇ ਜਿਹੜਾ ਨਾਦਰ ਨੇ ਆਪਣੀ ਤਲਵਾਰ ਚੁੱਕ ਕੇ ਤੇ ਆਪਣੀ ਮਿਆਨ ਵਿੱਚ ਪਾਈ ਤੇ ਉਹ ਕਤਲੇਆਮ ਬੰਦ ਹੋਇਆ ਸੀ। ਪਰ ਇਸ ਕਤਲੇਆਮ ਦੇ ਦੌਰਾਨ ਇਤਿਹਾਸ ਕਹਿੰਦਾ ਏ ਕਿ 1.25 ਲੱਖ ਦੇ ਕਰੀਬ ਲੋਕਾਂ ਨੂੰ ਜਿਹੜਾ ਉਹ ਕਤਲ ਕਰ ਦਿੱਤਾ ਗਿਆ ਸੀ। ਅੱਜ ਵੀ ਜਦੋਂ ਵੀ ਕੋਈ ਗੱਲ ਹੁੰਦੀ ਹੈ, ਕੋਈ ਸਖਤ ਫਰਮਾਨ ਆਉਂਦਾ ਹੈ ਜਾਂ ਇੱਕ ਤਰਫਾ ਹੁਕਮ ਆਉਂਦਾ ਤੇ ਆਪਾਂ ਇਹਨੂੰ ਕਹਿੰਦੇ ਨਾਦਰਸ਼ਾਹੀ ਫਰਮਾਨ ਹੈ। ਨਾਦਰਸ਼ਾਹੀ ਫਰਮਾਨ ਇਹੀ ਹੈ ਕਿ ਨਾਦਰ ਨੇ ਕਿਹਾ ਸੀ ਕਤਲੇਆਮ ਕੀਤਾ ਜਾਵੇ। ਫਿਰ ਇੰਨੀ ਲੁੱਟਮਾਰ ਕਰਨ ਤੋਂ ਬਾਅਦ ਨਾਦਰ ਜਿਹੜਾ ਹੈ ਉਹ ਵਾਪਸ ਜਾਂਦਾ ਹੈ। ਜਦੋਂ ਪੰਜਾਬ ਦੇ ਵਿੱਚੋਂ ਦੀ ਲੰਘਦਾ ਹੈ ਤਾਂ ਇਸ ਗੱਲ ਦਾ ਪਤਾ ਗੁਰੂ ਕੇ ਖਾਲਸੇ ਨੂੰ ਲੱਗਦਾ ਹੈ ਕਿ 90 ਕਰੋੜ ਰੁਪਈਆ ਲੁੱਟ ਕੇ, ਬਹੂ ਬੇਟੀਆਂ ਨੂੰ ਕੈਦ ਕਰਕੇ, ਹੋਰ ਹੁਨਰਮੰਦ ਲੋਕਾਂ ਨੂੰ ਕੈਦ ਕਰਕੇ ਨਾਦਰ ਜਿਹੜਾ ਉਹ ਵਾਪਸ ਜਾ ਰਿਹਾ ਹੈ। ਔਰ ਨਾਦਰ ਵੀ ਹੰਕਾਰ ਵਿੱਚ ਸੀ ਕਿ ਮੈਂ ਦਿੱਲੀ ਤੱਕ ਆ ਗਿਆ, ਮੈਨੂੰ ਰੋਕਣ ਵਾਲਾ ਕੋਈ ਨਹੀਂ ਹੈਗਾ। ਤਾਂ ਇਸ ਸਮੇਂ ਦੌਰਾਨ ਗੁਰੂ ਕਾ ਖਾਲਸਾ ਨਾਦਰ ਦੀਆਂ ਫੌਜਾਂ ਦੇ ਉੱਪਰ ਰਾਤ ਦੇ ਵੇਲੇ ਹਮਲਾ ਕਰ ਦਿੰਦਾ ਹੈ। ਤਾਂ ਖਾਲਸੇ ਨੇ ਹਮਲਾ ਕਰਕੇ ਉਹਦੀ ਲੁੱਟ ਦਾ ਬਹੁਤ ਸਾਰਾ ਮਾਲ ਵੀ ਖੋਹ ਲਿਆ, ਨਾਲੇ ਕੁਝ ਕੈਦ ਕੀਤੀਆਂ ਬਹੂ ਬੇਟੀਆਂ ਜਿਹੜੀਆਂ ਸੀ ਉਹਨਾਂ ਨੂੰ ਵੀ ਛਡਵਾ ਲਿਆ ਸੀ।
ਉਸ ਤੋਂ ਬਾਅਦ ਜਦੋਂ ਨਾਦਰ ਨੂੰ ਇਹ ਗੱਲ ਦਾ ਪਤਾ ਲੱਗਾ ਵੀ ਮੇਰੇ ਤੇ ਹਮਲਾ ਹੋ ਗਿਆ, ਉਹ ਬੜਾ ਹੈਰਾਨ ਸੀ ਕਿ ਦਿੱਲੀ ਤੱਕ ਤੇ ਮੇਰੇ ਰਸਤੇ 'ਚ ਕੋਈ ਖਲੋਣ ਵਾਲਾ ਨਹੀਂ ਸੀ ਹੈਗਾ, ਤਾਂ ਇਹ ਕੌਣ ਲੋਕ ਹੈ ਜਿਨ੍ਹਾਂ ਨੇ ਮੇਰੇ ਤੇ ਹਮਲਾ ਕੀਤਾ? ਇੱਦਾਂ ਹੀ ਦੂਸਰੀ ਰਾਤ ਫੇਰ ਹੁੰਦਾ ਹੈ। ਭਾਵ ਕਿ ਸਿੱਖਾਂ ਨੇ ਪੰਜਾਬ ਦੇ ਵਿੱਚ ਨਾਦਰ ਦੇ ਉੱਪਰ ਬਾਰ-ਬਾਰ ਹਮਲੇ ਕੀਤੇ, ਚਨਾਬ ਦਰਿਆ ਤੱਕ ਨਾਦਰ ਦਾ ਜਿਹੜਾ ਉਹ ਪਿੱਛਾ ਕੀਤਾ ਤੇ ਆਖਰ ਨਾਦਰ ਜਿਹੜਾ ਸੀ ਉਹ ਕਲਪ ਗਿਆ, ਗੁੱਸੇ ਵਿੱਚ ਆ ਗਿਆ। ਉਹਨੇ ਜ਼ਕਰੀਆ ਖਾਨ ਨੂੰ ਪੁੱਛਿਆ ਵੀ ਦੱਸ, ਦਿੱਲੀ ਤੱਕ ਮੇਰਾ ਰਾਹ ਰੋਕਣ ਵਾਲਾ ਕੋਈ ਨਹੀਂ ਸੀ, ਪਰ ਇਹ ਪੰਜਾਬ ਦੇ ਵਿੱਚ ਕੌਣ ਲੋਕ ਹੈ ਜਿਨ੍ਹਾਂ ਨੇ ਮੇਰੀ ਫੌਜ ਦੇ ਉੱਪਰ ਹਮਲਾ ਕਰਕੇ ਮੇਰੀ ਲੁੱਟ ਦਾ ਮਾਲ ਖੋਹਿਆ? ਤਾਂ ਜ਼ਕਰੀਆ ਖਾਨ ਕਹਿਣ ਲੱਗਿਆ, ਕਹਿੰਦਾ ਇਹ ਸਿੱਖ ਹੈ। ਨਾਦਰ ਕਹਿਣ ਲੱਗਿਆ, ਦੱਸ ਇਹਨਾਂ ਦਾ ਕਿਹੜਾ ਦੇਸ਼ ਹੈ, ਇਹਨਾਂ ਦਾ ਕਿਹੜਾ ਰਾਜ ਹੈ, ਇਹਨਾਂ ਦੇ ਘਰ ਘਾਟ ਕਿੱਥੇ ਹੈ, ਮੈਂ ਅੱਗ ਲਾ ਕੇ ਸਾਰਾ ਕੁਝ ਫੂਕ ਦਿਆਂਗਾ, ਮੈਨੂੰ ਦੱਸ ਤੇ ਸਹੀ ਇਹ ਸਿੱਖ ਰਹਿੰਦੇ ਕਿੱਥੇ ਹੈ? ਤਾਂ ਉਸ ਵੇਲੇ ਜ਼ਕਰੀਆ ਖਾਂ ਕਹਿਣ ਲੱਗਿਆ, ਕਹਿੰਦਾ ਇਹ ਸਿੱਖ ਜੰਗਲਾਂ ਦੇ ਵਿੱਚ ਰਹਿੰਦੇ ਆ। ਇਹ ਸੌਂਦੇ ਕਿੱਥੇ ਹੈ? ਕਹਿੰਦਾ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਆ। ਇਹ ਖਾਂਦੇ ਕੀ ਹੈ? ਇਹ ਜਿਹੜਾ ਰੁੱਖਾ ਮਿੱਸਾ ਖਾ ਕੇ ਗੁਜ਼ਾਰਾ ਕਰਦੇ ਆ। ਇਹ ਤੇ ਰੁੱਖਾਂ ਦੇ ਪੱਤੇ ਖਾ ਕੇ ਵੀ ਗੁਜ਼ਾਰਾ ਕਰ ਲੈਂਦੇ ਆ। ਇਹਨਾਂ ਕੋਲ ਹਥਿਆਰ ਕਿੱਥੋਂ ਆਉਂਦੇ ਆ, ਸ਼ਸਤਰ ਕਿੱਥੋਂ ਆਉਂਦੇ ਆ? ਕਹਿਣ ਲੱਗੇ ਇਹਨਾਂ ਕੋਲ ਸ਼ਸਤਰ ਹਥਿਆਰ ਵੀ ਕੋਈ ਬਹੁਤੇ ਚੰਗੇ ਨਹੀਂ, ਲੜ ਲੜ ਕੇ ਤੇਗਾਂ ਇਹਨਾਂ ਦੀਆਂ ਖੁੰਡੀਆਂ ਹੋ ਚੁੱਕੀਆਂ। ਤੇ ਕਹਿੰਦਾ ਫਿਰ ਇਹਨਾਂ ਕੋਲ ਸ਼ਕਤੀ ਕਿੱਥੋਂ ਆਉਂਦੀ ਹੈ? ਜੇ ਇਹਨਾਂ ਕੋਲ ਰਾਜ ਨਹੀਂ ਕੋਈ, ਜੇ ਇਹਨਾਂ ਕੋਲ ਖਾਣ ਵਾਸਤੇ ਕੋਈ ਬਹੁਤਾ ਚੰਗਾ ਨਹੀਂ, ਜੇ ਇਹਨਾਂ ਕੋਲ ਫੌਜ ਵੀ ਕੋਈ ਬਹੁਤੀ ਵੱਡੀ ਨਹੀਂ ਹੈ, ਸਿਖਾਈ ਹੋਈ ਨਹੀਂ ਹੈ, ਤਾਂ ਫਿਰ ਇਹਨਾਂ ਕੋਲ ਸ਼ਕਤੀ ਕਿੱਥੋਂ ਆਉਂਦੀ ਹੈ? ਉਸ ਵੇਲੇ ਜ਼ਕਰੀਆ ਖਾਂ ਕਹਿਣ ਲੱਗਿਆ, ਨਾਦਰ, ਇਹਨਾਂ ਦਾ ਗੁਰੂ ਗੁਰੂ ਨਾਨਕ ਹੋਇਆ, ਇਹਨਾਂ ਦਾ ਦਸਵਾਂ ਪੀਰ ਗੁਰੂ ਗੋਬਿੰਦ ਸਿੰਘ ਇਹਨਾਂ ਨੂੰ ਅੰਮ੍ਰਿਤ ਦੇ ਕੇ ਗਿਆ ਹੈ। ਤਾਂ ਇਹ ਜਿਹੜੇ ਅੰਮ੍ਰਿਤ ਛਕਦੇ ਹੈ, ਜਿਹੜੇ ਪਹਿਲਾਂ ਸਾਡੇ ਸਾਹਮਣੇ ਹੱਥ ਜੋੜਦੇ ਹੈ, ਜਦੋਂ ਅੰਮ੍ਰਿਤ ਦੀ ਇੱਕ ਘੁੱਟ ਇਹਨਾਂ ਦੇ ਅੰਦਰ ਚਲੀ ਜਾਂਦੀ ਹੈ, ਉਹ ਕੱਲਾ ਕੱਲਾ ਸਿੱਖ ਸਾਡੀ ਪੂਰੀ ਪੂਰੀ ਟੁਕੜੀ ਨੂੰ ਰੋਕ ਕੇ ਖਲੋ ਜਾਂਦਾ। ਤਾਂ ਫਿਰ ਮੂਰਖ ਨਾਦਰ ਕਹਿਣ ਲੱਗਿਆ, ਕਹਿੰਦਾ ਇਹਨਾਂ ਕੋਲੋਂ ਅੰਮ੍ਰਿਤ ਖੋਹ ਲੈ, ਉਹਨੂੰ ਕੀ ਪਤਾ ਅੰਮ੍ਰਿਤ ਕੀ ਚੀਜ਼ ਹੈ। ਤਾਂ ਜ਼ਕਰੀਆ ਖਾਂ ਕਹਿਣ ਲੱਗਿਆ ਕਿ ਇਹਨਾਂ ਕੋਲੋਂ ਅੰਮ੍ਰਿਤ ਨਹੀਂ ਖੋਹਿਆ ਜਾ ਸਕਦਾ, ਕਿਉਂਕਿ ਜਿੱਥੇ ਪੰਜ ਇਕੱਠੇ ਹੁੰਦੇ ਐ, ਇਹਨਾਂ ਦਾ ਗੁਰੂ ਇੱਦਾਂ ਦੀ ਕਲਾਮ ਦੱਸ ਗਿਆ ਹੈ, ਜਿੱਥੇ ਇਕੱਠੇ ਹੁੰਦੇ ਆ ਉੱਥੇ ਜਿਹੜਾ ਇਹ ਅੰਮ੍ਰਿਤ ਤਿਆਰ ਕਰ ਲੈਂਦੇ ਆ। ਇਸ ਕਰਕੇ ਅੰਮ੍ਰਿਤ ਖੋਹਿਆ ਨਹੀਂ ਜਾ ਸਕਦਾ। ਇਹਨਾਂ ਦੇ ਕੋਲ ਕਲਾਮ ਇੱਦਾਂ ਦੀ ਹੈ, ਕਲਾਮ ਦੇ ਅਰਥ ਹੈ ਕਿ ਬਾਣੀ ਇੱਦਾਂ ਦੀ ਹੈ। ਤਾਂ ਫਿਰ ਉਸ ਵੇਲੇ ਦੇ ਨਾਲ ਨਾਦਰ ਕਹਿਣ ਲੱਗਿਆ, ਜ਼ਕਰੀਆ, ਜਿੱਦਾਂ ਦੀਆਂ ਤੂੰ ਮੈਨੂੰ ਗੱਲਾਂ ਦੱਸੀਆਂ ਏ, ਇਹਦੇ ਤੋਂ ਭਾਵ ਸਪਸ਼ਟ ਹੈ ਕਿ ਜੇ ਤੇਰੇ ਕੋਲ ਸਿੱਖਾਂ ਦਾ ਕੋਈ ਹੱਲ ਹੁੰਦਾ ਤੇ ਕਰ ਲਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸ ਦੇਸ਼ ਦੇ ਬਾਦਸ਼ਾਹ ਹੋਣਗੇ। ਜੋ ਕੁਝ ਨਾਦਰ ਨੇ ਜਿਹੜਾ ਜ਼ਕਰੀਆ ਖਾਨ ਨੂੰ ਕਿਹਾ ਤੇ ਜੋ ਕੁਝ ਜ਼ਕਰੀਆ ਖਾਨ ਨੇ ਨਾਦਰ ਨੂੰ ਕਿਹਾ, ਉਹ ਪੰਥ ਪ੍ਰਕਾਸ਼ ਦੇ ਅੰਦਰ ਗਿਆਨੀ ਗਿਆਨ ਸਿੰਘ ਲਿਖਦੇ ਆ ਕਿ ਮੁਰਸ਼ਦ ਇਨਕੋ ਬਲੀ ਬਿਓ ਹੈ, ਇਨਕੋ ਆਬੇ ਹਯਾਤ ਦਿਓ ਹੈ, ਕਿ ਇਹਨਾਂ ਦਾ ਗੁਰੂ ਗੁਰੂ ਨਾਨਕ ਹੋਇਆ, ਇਹਨਾਂ ਨੂੰ ਆਬੇ ਹਯਾਤ ਭਾਵ ਅੰਮ੍ਰਿਤ ਦੇ ਕੇ ਗਿਆ। ਤੇ ਉਹ ਅੰਮ੍ਰਿਤ ਦੀ ਤਾਕਤ ਕਿੰਨੀ ਹੈ? ਉਹ ਤਾਕਤ ਇੰਨੀ ਹੈ, ਗਜ਼ਬ ਅਸਰ ਤਿਸ ਕਾ ਹਮ ਦੇਖਾ, ਬੁਝਦਿਲ ਹੋਵਤ ਸ਼ੇਰ ਬਸੇਖਾ। ਅੰਮ੍ਰਿਤ ਛਕਣ ਤੋਂ ਬਾਅਦ ਬੁਝਦਿਲ ਜਿਹੜੇ ਉਹ ਸ਼ੇਰ ਬਣ ਜਾਂਦੇ ਹੈ। ਤਾਂ ਫਿਰ ਇਹ ਤਿਆਰ ਕਿਵੇਂ ਕੀਤਾ ਜਾਂਦਾ ਹੈ? ਐਸੀ ਗਿਓ ਕਲਾਮ ਬਤਾਏ ਹੈ, ਜੈਸੇ ਲੈ ਸੁਧਾਏ ਬਣਾਏ ਹੈ। ਇੱਦਾਂ ਦੀ ਕਲਾਮ, ਇੱਦਾਂ ਦੀ ਬਾਣੀ ਦੱਸ ਗਏ ਜਿਹਦੇ ਨਾਲ ਇਹ ਅੰਮ੍ਰਿਤ ਤਿਆਰ ਕਰ ਲੈਂਦੇ ਆ। ਤਾਂ ਫਿਰ ਉਸ ਵੇਲੇ ਨਾਲ ਜ਼ਕਰੀਆ ਨੇ ਇੱਕ ਹੋਰ ਗੱਲ ਕਹੀ ਕਿ ਨਾਦਰ, ਔਰ ਸਭਨ ਕੋ ਜਾਣ 84, ਮਾਨਤ ਆਪ ਤਾਹੇ ਅਬਿਨਾਸ਼ੀ। ਤੈਨੂੰ ਤੇ ਮੈਨੂੰ ਤੇ ਇਹ 84 ਦੇ ਕੀੜੇ ਕਹਿੰਦੇ ਆ, ਆਪਣੇ ਆਪ ਨੂੰ ਅਬਿਨਾਸ਼ੀ ਕਹਿੰਦੇ ਆ। ਤਾਂ ਫਿਰ ਇਹ ਗੱਲਾਂ ਸੁਣਨ ਤੋਂ ਬਾਅਦ ਨਾਦਰ ਬੜਾ ਹੈਰਾਨ ਹੁੰਦਾ ਹੈ। ਹੈਰਾਨ ਹੋ ਕੇ ਨਾਦਰ ਜਿਹੜਾ ਕਹਿੰਦਾ ਹੈ ਵੀ ਇਹ ਇਸ ਦੇਸ਼ ਦੇ ਬਾਦਸ਼ਾਹ ਬਣ ਗਏ। ਇੰਨੀ ਗੱਲ ਕਹਿਣ ਤੋਂ ਬਾਅਦ ਨਾਦਰ ਵਾਪਸ ਚਲਿਆ ਜਾਂਦਾ ਹੈ, ਪਰ ਜ਼ਕਰੀਆ ਖਾਂ ਕਲਪ ਜਾਂਦਾ ਹੈ ਵੀ ਇਹ ਦੇਸ਼ ਦੇ ਬਾਦਸ਼ਾਹ ਬਣ ਗਏ। ਜ਼ਕਰੀਆ ਖਾਨ ਨੇ ਹੋਰ ਵੀ ਸਿੱਖਾਂ ਦੇ ਉੱਪਰ ਜ਼ੁਲਮ ਕਰਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਸੀ। ਬਾਅਦ ਵਿੱਚ ਜਿਹੜਾ ਨਾਦਰ ਸੀ, ਉਹ ਵੀ 1747 ਦੇ ਵਿੱਚ ਆਪਣੇ ਹੀ ਕੁਝ ਲੋਕਾਂ ਦੇ ਵੱਲੋਂ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇਹ ਸੀ ਜ਼ਾਲਮ ਨਾਦਰ, ਜਿਹੜਾ ਏਸ਼ੀਆ ਦਾ ਸਭ ਤੋਂ ਵੱਡਾ ਆਪਣੇ ਆਪ ਨੂੰ ਜੇਤੂ ਜਰਨੈਲ ਅਖਵਾਉਂਦਾ ਸੀ ਨਾ। ਦਿੱਲੀ ਤੱਕ ਜਿਹੜਾ ਸੀ ਲੋਕ ਉਹਦੇ ਅੱਗੇ ਝੁਕ ਗਏ, ਪਰ ਸਿੱਖਾਂ ਨੇ ਉਹਨੂੰ ਪੰਜਾਬ ਦੇ ਵਿੱਚੋਂ ਭਜਾ ਦਿੱਤਾ ਸੀ। ਇਹ ਅੰਮ੍ਰਿਤ ਦੀ ਕਰਾਮਾਤ ਸੀ, ਇਹ ਸਿੱਖਾਂ ਦੇ ਹੌਸਲੇ ਦੀ ਗੱਲ ਸੀ ਕਿ ਸਿੱਖਾਂ ਨੇ ਇੰਨੀ ਵੱਡੀ ਸਲਤਨਤ ਦੇ ਨਾਲ ਟੱਕਰ ਲਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।